ਅੱਜ ਅਸੀਂ ਬਣਾਵਾਂਗੇ ਜੀ ਛੋਲਿਆਂ ਦੀ ਦਾਲ, chana dal ਵੀ ਕਹਿ ਦਿੰਦੇ ਇਹਨੂੰ। ਇਹ ਅਸੀਂ ਵਿੱਚ ਪਾਲਕ ਪਾ ਕੇ ਬਣਾਵਾਂਗੇ ਤੇ ਇਹਦੇ ਵਿੱਚ ਅਸੀਂ ਲਸਣ ਪਾਵਾਂਗੇ ਤੇ ਨਾਲ ਹੀ ਪਿਆਜ਼ ਪਾਵਾਂਗੇ ਤੇ ਨੂਣ ਮਿਰਚਾਂ ਸਾਡੀਆਂ। ਸਭ ਤੋਂ ਪਹਿਲਾਂ ਅਸੀਂ ਕੁੱਕਰ ਦੇ ਵਿੱਚ ਪਾਣੀ ਗਰਮ ਰੱਖਤਾ। ਹੁਣ ਅਸੀਂ ਇਹਦੇ ਵਿੱਚ ਦਾਲ ਦੇ ਮੁਤਾਬਕ ਹੀ ਪਾਣੀ ਪਾਇਆ। ਦੋ ਗੜਵੀਆਂ ਪਾਣੀ ਦੀਆਂ ਪਾਈਆਂ ਸੀ ਮੈਂ ਇੱਕ ਕੌਲੀ ਦਾਲ ਦੀ। ਪਹਿਲਾਂ ਮੈਂ ਭਿਉਂ ਕੇ ਰੱਖਤੀ ਸੀਗੀ ਇਹ ਤੇ 2-3 ਘੰਟੇ ਭਿੱਜੀ ਰਹੀ ਹੈ, ਹੁਣ ਫੁੱਲ ਗਈ ਹੈ ਦਾਲ। ਹੁਣ ਅਸੀਂ ਇਹਦੇ ਵਿੱਚ ਨਾਲ ਹੀ ਲੂਣ ਮਿਰਚ ਤੇ ਹਲਦੀ ਪਾਵਾਂਗੇ ਤੇ ਪਿਆਜ਼ ਪਾ ਦਾਂਗੇ ਅਸੀਂ। ਤੇ ਥੋੜ੍ਹੀਆਂ ਜਿਹੀਆਂ ਇਹਦੇ ਵਿੱਚ ਕਲੀਆਂ ਅਸੀਂ ਲਸਣ ਵੀ ਪਾਵਾਂਗੇ। ਇਹ ਸਾਡਾ ਲਸਣ ਹੈਗਾ। ਤੇ ਇਹਦੇ ਵਿੱਚ ਹੁਣ ਅਸੀਂ ਇਹ ਪਾਲਕ ਪਾ ਦਾਂਗੇ। ਇਹ ਅਸੀਂ ਰਫਲੀ ਚੌਪ ਕਰ ਲਿਆ ਸੀ ਪਾਲਕ ਨੂੰ। ਪਾਣੀ ਬਹੁਤ ਜ਼ਿਆਦਾ ਦਾਲ 'ਚ ਨਹੀਂ ਪਾਉਣਾ, ਕਿਉਂਕਿ ਬਾਅਦ ਵਿੱਚ ਵੀ ਪੈ ਸਕਦਾ ਪਾਣੀ ਤਾਂ। ਇਹ ਅਸੀਂ ਦਾਲ ਸਿੰਪਲ ਇੰਗਰੀਡੀਐਂਟਸ ਨਾਲ ਬਣਾਵਾਂਗੇ। ਦੇਖੋ, ਪਾਲਕ ਪਾਇਆ ਇਹਦੇ ਵਿੱਚ। ਹੁਣ ਅਸੀਂ ਕੁੱਕਰ ਦਾ ਢੱਕਣ ਬੰਦ ਕਰ ਦਿਆਂਗੇ। ਇਹਨੂੰ ਅਸੀਂ ਵਿਸਲਾਂ ਨਹੀਂ ਜ਼ਿਆਦਾ ਲਵਾਉਣੀਆਂ, ਸਿਰਫ ਇੱਕ ਜਦੋਂ ਵਿਸਲ ਆਉਣ ਲੱਗੇ ਸੀ ਭਾਫ ਨਾਲ ਇਸ ਨੂੰ ਪਕਾਉਣਾ ਗਾ। ਇੱਧਰ ਅਸੀਂ ਦਾਲ ਦਾ ਤੜਕਾ ਤਿਆਰ ਕਰਦੇ ਹਾਂ। ਜੀਰਾ ਪਾਵਾਂਗੇ ਅਸੀਂ। ਤੇ ਹੁਣ ਇਹਦੇ ਵਿੱਚ ਅਸੀਂ ਪਿਆਜ਼ ਪਾਵਾਂਗੇ। ਇਹ ਅਸੀਂ ਦਾਲ ਦਾ ਤੜਕਾ ਤਿਆਰ ਕਰੀ ਜਾਂਦੇ ਹਾਂ।
ਤੇ ਅਸੀਂ ਹਰੀਆਂ ਮਿਰਚਾਂ ਪਾਵਾਂਗੇ। ਇਹ ਸਾਡੀ ਦਾਲ ਦੇਖੋ ਹੁਣ ਰਿੱਝ ਚੁੱਕੀ ਹੈ ਤੇ ਅਸੀਂ ਇਹਨੂੰ ਘੋਟਣੀ ਦੇ ਨਾਲ ਨਾ, ਇਹ ਸਾਡੀ ਘੋਟਣੀ ਹੈਗੀ, ਇਹਦੇ ਨਾਲ ਅਸੀਂ ਇਹਨੂੰ ਘੋਟ ਲਾਂਗੇ। ਜਦੋਂ ਅਸੀਂ ਘੋਟਣੀ ਨਾਲ ਇਹਨੂੰ ਘੋਟਦੇ ਹਾਂ ਨਾ, ਬਿਲਕੁਲ ਸਮੂਥ ਬਣ ਜਾਂਦੀ ਹੈ ਇਹ। ਇਹ ਦੇਖੋ ਕਿੰਨੀ ਸੋਹਣੀ ਕੁੱਟ ਕੇ ਵਧੀਆ ਬਣ ਗਈ ਹੈ। ਵਿੱਚ ਪਾਲਕ ਹੈ ਜਿਹੜਾ ਸਾਰਾ ਕੁਛ ਕੀ ਹੈ, ਮੈਸ਼ ਹੋ ਗਿਆ ਹੈਗਾ। ਦਾਲ ਸਾਡੀ ਹੁਣ ਤਿਆਰ ਹੈ। ਹੁਣ ਅਸੀਂ ਇਹਨੂੰ ਤੜਕਾ ਲਗਾਉਣੇ ਆ।
ਇਹ ਪਾਲਕ ਵਾਲੀ ਦਾਲ ਸਾਡੀ ਬਹੁਤ ਬਹੁਤ ਹੀ ਜ਼ਿਆਦਾ ਪੌਸ਼ਟਿਕ ਹੁੰਦੀ ਹੈ ਤੇ ਟੇਸਟੀ ਵੀ ਬਹੁਤ ਹੁੰਦੀ ਹੈ। ਅਸੀਂ ਗਰਮੀ ਦੇ ਵਿੱਚ ਇਸ ਨੂੰ ਬਣਾਉਂਦੇ ਰਹਿੰਦੇ ਹਾਂ। ਜੇ ਅਸੀਂ ਇਕੱਲੀ ਚਨੇ ਦੀ ਦਾਲ ਧਰਦੇ ਹਾਂ ਨਾ, ਉਹ ਉਨੀ ਹਜ਼ਮ ਨਹੀਂ ਹੁੰਦੀ। ਜੇ ਵਿੱਚ ਪਾਲਕ ਪਾ ਲੈਂਦੇ ਹਾਂ, ਨਾਲੇ ਤਾਂ ਗ੍ਰੀਨ ਬਣ ਜਾਂਦੀ ਹੈ ਥੋੜ੍ਹੀ ਜਿਹੀ ਤੇ ਨਾਲੇ ਪੌਸ਼ਟਿਕ ਬਣ ਜਾਂਦੀ ਹੈ, ਹਜ਼ਮ ਵੀ ਹੋ ਜਾਂਦੀ ਹੈ। ਇਹਨੂੰ ਅਸੀਂ ਬਿਲਕੁਲ ਸਿੰਪਲ ਇੰਗਰੀਡੀਐਂਟਸ ਨਾਲ ਬਣਾਉਂਦੇ ਹਾਂ ਤਾਂ ਕਿ ਸਾਰੇ ਜਣੇ ਇਹਨੂੰ ਖਾ ਸਕਣ। ਦਾਲ ਦੇ ਵਿੱਚ ਜ਼ਿਆਦਾ ਅਸੀਂ ਮਸਾਲੇ ਨਹੀਂ ਪਾਉਂਦੇ, ਸਿੰਪਲ ਮਸਾਲਿਆਂ ਨਾਲ ਹੀ ਬਣਾਉਂਦੇ ਹੁੰਦੇ। ਬੱਚੇ ਛੋਟੇ ਵੀ ਖਾ ਸਕਦੇ, ਵੱਡੇ ਵੀ ਖਾ ਸਕਦੇ ਤੇ ਸਾਰਿਆਂ ਨੂੰ ਇਹ ਬਹੁਤ ਟੇਸਟੀ ਲੱਗਦੀ ਹੈ ਦਾਲ। ਲਓ ਜੀ, ਮਸਾਲਾ ਸਾਡਾ ਹੁਣ ਰੈਡੀ ਹੈ ਭੁੱਜ ਕੇ। ਹੁਣ ਅਸੀਂ ਇਹਦੇ ਵਿੱਚ ਦਾਲ ਪਾ ਦਿਆਂਗੇ। ਇਹ ਸਾਡੀ ਚਨੇ ਦੀ ਦਾਲ ਹੈਗੀ, ਵਿੱਚ ਪਾਲਕ ਪਾ ਕੇ ਤਿਆਰ ਹੈ ਜੀ, ਤੜਕਾ ਲਾ ਕੇ ਖਾਣ ਦੇ ਲਈ। ਬਹੁਤ ਹੀ ਜ਼ਿਆਦਾ ਟੇਸਟੀ ਤੇ ਯੰਮੀ ਬਣਦੀ ਹੈ ਇਹ। ਦੇਖੋ ਜੀ, ਸਾਡੀ ਦਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਹੁਣ ਅਸੀਂ ਇਹਨੂੰ ਸਵਾਦ ਦੇਖਾਂਗੇ ਇਹਦਾ। ਬਹੁਤ ਜ਼ਿਆਦਾ ਵਧੀਆ।